ਹਾਂਜੀ ਬੀਬੀ ਜੀ, ਕੀ ਨਾਂ ਜੀ?
ਕੁਲਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਰੋਖਿਆਂ ਦੇ।
ਕੀ ਪ੍ਰੋਬਲਮ ਤੁਹਾਡੇ?
ਪ੍ਰੋਗਰਾਮ ਇਹੋ ਹੀ, ਪਹਿਲਾਂ ਥੋੜ੍ਹੇ ਚਿਰ ਬਾਅਦ ਮੇਰਾ ਆਦਮੀ ਇਸ ਤਰ੍ਹਾਂ ਹੋ ਗਿਆ ਤੇ ਹੁਣ ਮੇਰਾ ਬੇਟਾ ਹੋ ਗਿਆ। 6-7 ਮਹੀਨੇ ਹੋ ਗਏ ਜੀ।
ਕਿੰਨੇ ਮੈਂਬਰ ਜੀ ਘਰ 'ਚ?
ਚਾਰ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਹੁੰਦਾ ਜੇ, ਤੇਰਾ ਕੰਮ ਕੁਮ ਕਰਕੇ ਕਿਸੇ ਦਾ, ਘਰਾਂ ਦਾ।
ਤੇ ਸਰਕਾਰ ਕੋਲ ਗਏ ਤੁਸੀਂ, ਮੌਜੂਦਾ ਸਰਕਾਰ ਕੋਲ?
ਸਰਕਾਰ ਕੋਲ ਗਏ, ਸਾਡੀ ਨਹੀਂ ਸੁਣਾਈ ਹੋਈ ਉੱਥੇ।
ਕਿਹਨੂੰ ਮਿਲੇ ਸੀ ਉੱਥੇ?
ਅੰਦਰ ਬੈਠੇ ਸੀ ਤੇ ਉਹਨਾਂ ਨੇ ਨਹੀਂ ਸਾਡੀ ਸੁਣੀ ਕੋਈ ਗੱਲ।
ਕਿੱਥੇ ਗਏ ਸੀ ਤੁਸੀਂ?
ਅਜਨਾਲੇ।
ਅੱਛਾ। ਹਾਂਜੀ। ਅਜਨਾਲੇ ਕਿੱਥੇ ਗਏ ਸੀ?
ਉਹਨਾਂ ਦੇ ਦਫ਼ਤਰ ਗਏ ਹਾਂ।
ਕਿਹਨਾਂ ਦੇ?
ਧਾਲੀਵਾਲ ਵਾਲਿਆਂ ਦੇ।
ਧਾਰੀਵਾਲ ਸਾਹਿਬ।
ਹਾਂਜੀ।
ਕਿਸੇ ਨੇ ਸਾਰ ਨਹੀਂ ਲਈ?
ਨਾ, ਕਿਸੇ ਨੇ ਲਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੋ ਹੀ ਹੈ, ਇਹਨਾਂ ਦੇ ਕੋਲ ਹੱਥ ਜੋੜ ਕੇ ਇਹੋ ਹੀ ਕਹਿੰਦੇ, ਚਲੋ ਸਾਡੇ ਬੱਚੇ ਪਲ ਜਾਣ, ਸਾਨੂੰ ਥੋੜ੍ਹੀ ਬਹੁਤੀ ਸਾਡੀ ਸਹਾਇਤਾ ਕਰਨ।
ਹਾਂਜੀ ਭੈਣ ਜੀ, ਕੀ ਨਾਮ ਜੀ?
ਜੀ, ਕੁਲਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਰੋਖੇ ਦੇ।
ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਮੁਸ਼ਕਿਲ ਇਹ ਜੇ ਭਾਜੀ, ਪਹਿਲਾਂ ਕੁਛ ਦੇਰ ਬਾਅਦ, ਪਹਿਲਾਂ ਤੇ ਮੇਰੇ ਸਹੁਰਾ ਸਾਹਿਬ ਦੀ ਡੈਥ ਹੋ ਗਈ, ਹੁਣ 5-6 ਮਹੀਨੇ ਹੋ ਗਏ ਤੇ ਮੇਰੇ ਹਸਬੈਂਡ ਦੀ ਡੈਥ ਹੋ ਗਈ।
ਕੀ ਹੋਇਆ ਸੀ ਉਹਨਾਂ ਨੂੰ?
ਐਕਸੀਡੈਂਟ 'ਚ।
ਕਿੰਨੇ ਮੈਂਬਰ ਜੀ ਘਰ 'ਚ?
ਚਾਰ ਮੈਂਬਰ ਆਪਾਂ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਰਿਹਾ। ਆਪਾਂ ਕਿੱਦਾਂ ਕੰਮ ਕੁਮ ਕਰਕੇ ਘਰਾਂ ਦਾ ਤੇ ਗੁਜ਼ਾਰਾ ਕਰਦੇ ਹਾਂ ਆਪਾਂ। ਛੋਟੇ ਛੋਟੇ ਆਪਣੇ ਬੱਚੇ ਆ ਤੇ ਨਹੀਂ।
ਤੁਸੀਂ ਪੰਜਾਬ ਸਰਕਾਰ ਕੋਲ ਗਏ ਸੀ?
ਹਾਂਜੀ, ਗਏ ਹਾਂ ਤੇ ਪਰ ਸੁਣਵਾਈ ਨਹੀਂ ਸਾਡੀ ਹੋਈ ਕੋਈ ਵੀ।
ਕਿਹਨੂੰ ਮਿਲੇ ਸੀ ਉੱਥੇ?
ਉਹ ਵੀ ਗਏ ਆਪਾਂ ਦਫ਼ਤਰ ਦੇ ਅੰਦਰ ਹੀ ਆ, ਪਰ ਉੱਥੇ ਨਹੀਂ ਸੀ ਕੋਈ ਆ, ਮਿਲਿਆ ਹੀ ਨਹੀਂ ਉਸ ਦਿਨ ਆਪਾਂ, ਬਾਅਦ ਵਿੱਚ ਆਪਾਂ ਗਏ ਹੀ ਨਹੀਂ।
ਨਹੀਂ, ਉੱਥੇ ਕੋਈ ਨਹੀਂ ਮਿਲਿਆ ਤੁਹਾਨੂੰ ਦਫ਼ਤਰ 'ਚ?
ਹਾਂਜੀ, ਨਹੀਂ ਕੋਈ ਮਿਲਿਆ।
ਦਾਨੀ ਵੀਰਾਂ ਕੋਲ ਕੀ ਅਪੀਲ ਕਰਦੇ?
ਸਾਡੀ ਤੇ ਇਹੋ ਅਪੀਲ ਆ ਵੀ ਸਾਡੀ ਵੱਧ ਤੋਂ ਕੁਛ ਮਦਦ ਕੀਤੀ ਜਾਵੇ ਤੇ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕੀਏ।